ਸਰ, ਇੱਕ ਵਾਰ ਫਿਰ ਪੀਜੀਆਂ ਦੀ ਅੱਜ ਚੈਕਿੰਗ ਕੀਤੀ ਗਈ ਹੈਗੀ ਆ, ਕਿਸ ਤਰ੍ਹਾਂ ਦੀ ਚੈਕਿੰਗ ਸੀ ਇਹ?
ਇਹ ਸਾਡੀ ਰੂਟੀਨ ਦੀ ਚੈਕਿੰਗ ਆ ਜੋ ਅਸੀਂ ਪਹਿਲਾਂ ਵੀ ਕਰਦੇ ਆ, ਅੱਜ ਵੀ ਰੂਟੀਨ 'ਚ ਚੈਕਿੰਗ ਕਰ ਰਹੇ ਆ ਪੀਜੀਆਂ ਦੀ।
ਜੀ।
ਤਾਂ ਜਾਂ ਕੋਈ ਸਾਡਾ ਮਤਲਬ ਇਹ ਆ ਵੀ ਇੱਥੇ ਕੋਈ ਮਾੜਾ ਅਨਸਰ ਕੋਈ ਨਾ ਆਵੇ ਤੇ ਜਿਹੜੇ ਕੋਈ ਬੰਦੇ ਕੋਲ ਰਹਿ ਰਹੇ ਆ, ਉਹਨਾਂ ਨੂੰ ਥੋੜ੍ਹੇ ਜਿਹੇ ਕੰਨ ਹੋ ਜਾਣ ਵੀ ਚੈਕਿੰਗ ਚੱਲਦੀ ਹੈ।
ਜੀ।
ਤਾਂ ਸਾਡੀ ਇਹ ਚੈਕਿੰਗ ਜਿਹੜੀ ਆ ਦੂਜੇ ਚੌਥੇ ਦਿਨ ਚੱਲਦੀ ਰਹਿੰਦੀ ਹੈ।
ਸਰ, ਦੌਰਾਨੇ ਚੈਕਿੰਗ ਕੁਝ ਸਾਹਮਣੇ ਆਇਆ ਕੁਝ?
ਤਾਂ ਚੈਕਿੰਗ ਤਾਂ ਜ਼ਿਆਦਾਤਰ ਲੌਕ ਲੱਗੇ ਹੋਏ ਨੇ ਪੀਜੀਆਂ ਨੂੰ।
ਜੀ।
ਜਿਹੜੇ ਸਟੂਡੈਂਟ ਆ, ਕੇਅਰ ਟੇਕਰਾਂ ਤੋਂ ਪਤਾ ਲੱਗਾ ਵੀ ਘਰ ਗਏ ਹੋਏ ਨੇ, ਲੋਹੜੀ ਤੋਂ ਬਾਅਦ ਆਉਣਗੇ।
ਜੀ।
ਤਾਂ ਫਿਰ ਵੀ ਜੋ ਕੁਝ ਮਿਲਿਆ, ਉਹਨਾਂ ਦੇ ਕਮਰਿਆਂ ਦੀ, ਉਹਨਾਂ ਦੀਆਂ ਆਈਡੀਆਂ ਚੈੱਕ ਕੀਤੀਆਂ।
ਸੋ ਸਰ, ਆਖਿਰ ਵਿੱਚ ਕਿ ਕਿਸ ਤਰ੍ਹਾਂ ਦੀ ਅਪੀਲ ਹੈ ਇਲਾਕਾ ਵਾਸੀਆਂ ਨੂੰ, ਕਿਸ ਤਰ੍ਹਾਂ ਪੁਲਿਸ ਦਾ ਸਹਿਯੋਗ ਕਰਨ ਔਰ ਅਪਰਾਧੀ ਜਿਹੜੇ ਅਪਰਾਧ ਕਰਦੇ ਹੈਗੇ ਇੱਥੇ, ਉਹਨਾਂ ਨੂੰ ਕੀ ਚੇਤਾਵਨੀ ਹੈ?
ਮੈਂ ਸਾਰੇ ਇਹਨਾਂ ਨੂੰ, ਪੀਜੀ ਮਾਲਕਾਂ ਨੂੰ, ਜਿਨ੍ਹਾਂ ਨੇ ਲੀਜ਼ ਤੇ ਲਈਆਂ ਹੋਈਆਂ ਗਾਂ, ਉਹਨਾਂ ਦੇ ਕੇਅਰ ਟੇਕਰਾਂ ਨੂੰ ਅਪੀਲ ਕਰਦਾ ਕਿ ਸਾਡਾ ਪੁਲਿਸ ਦਾ ਸਾਥ ਦਿਓ। ਜੇ ਕੋਈ ਮਾੜਾ ਬੰਦਾ ਤੁਹਾਡੀ ਨੋਟਿਸ 'ਚ ਆਉਂਦਾ ਤਾਂ ਸਾਨੂੰ ਤੁਰੰਤ ਇਨਫੋਰਮੇਸ਼ਨ ਦਿਓ ਤਾਂ ਕਿ ਜੋ ਕਿ ਸਾਡੇ ਇਲਾਕੇ 'ਚ ਕੋਈ ਵੀ ਕ੍ਰਾਈਮ ਨਾ ਹੋ ਸਕੇ, ਕ੍ਰਾਈਮ ਨੂੰ ਨੱਥ ਪਾਈ ਜਾ ਸਕੇ, ਤਾਂ ਜਿਹੜਾ ਵੀ ਸ਼ਾਂਤੀਪੂਰਵਕ ਜਿਹੜਾ ਮਾਹੌਲ ਜਿਹੜਾ ਇੱਥੇ ਸਾਡਾ ਲਾਅ ਗੇਟ 'ਚ ਬਣਿਆ ਰਹੇ।
ਜੀ। ਜੀ, ਗੱਲਬਾਤ ਲਈ ਧੰਨਵਾਦ।